ਪਟਿਆਲਾ ਸ਼ਹਿਰ ਅੱਜ ਆਪਾਂ ਇੱਕ ਜ਼ਾਲਮ ਸਰਕਾਰ ਦੇ ਖਿਲਾਫ ਧਰਨਾ ਦੇਣ ਵਾਸਤੇ ਇਕੱਠੇ ਹੋਏ ਹਾਂ। ਪਟਿਆਲਾ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਲਾਤ ਕੀ ਹੈ? ਅੱਜ ਪੰਜਾਬ ਬੁਰਾ ਹਾਲ ਹੈ। ਪੰਜ ਲੱਖ ਕਰੋੜ ਕਰਜ਼ਾ ਚੜਾਤਾ ਇਹਨਾਂ ਨੇ। ਅਫਸਰਾਂ ਨੂੰ, ਨੌਕ ਸਰਕਾਰੀ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤਨਖਾਹ ਮਿਲ ਨਹੀਂ ਰਹੀ। ਬਿਜਲੀ ਦੇ ਕੱਟ ਲੱਗਣ ਲੱਗੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ। ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਅੰਮਾ ਆਪਾਂ ਕਿਵੇਂ ਡੇਢ ਸਾਲ 'ਚ ਪੈਸਾ ਇਕੱਠਾ ਕਰਨਾ ਹੈ। ਯਾਰ ਇੱਕ ਮਿੰਟ, ਸਾਰੇ ਚੁੱਪ ਹੋ ਜਾਓ ਯਾਰ, ਸਾਰੇ ਕਿਵੇਂ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ, ਬਿਲਡਰਾਂ ਦੀ ਮੀਟਿੰਗ ਸੱਦੀ ਕੇਜਰੀਵਾਲ ਨੇ ਤੇ ਉਹਨਾਂ ਨੇ ਕਿਹਾ ਅਸੀਂ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ, ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ। ਤਕਰੀਬਨ ਤੀਹ ਹਜ਼ਾਰ ਕਰੋੜ ਦਾ ਸੌਦਾ ਹੋ ਗਿਆ। ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ, ਸਾਰੇ ਡੀਸੀ ਹੈ ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਘੁਮਾਓ, ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਬਿਲਡਰਾਂ ਨੇ ਤਕਰੀਬਨ ਦੋ ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ, ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਇਸ ਪਿੰਡ ਦੇ ਦਿਓ, ਮੈਨੂੰ ਐਸੇ ਦੇ ਦਿਓ, ਮੈਨੂੰ ਆਹ ਸੜਕ ਤੇ ਦੇ ਦਿਓ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ। ਇੱਕ ਹੋਰ ਪੰਗਾ ਪੈ ਗਿਆ। ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲਵਾਂਗੇ, ਤੈਨੂੰ ਪੈਸੇ ਤਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ, ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ, ਉਹ ਜਿਹੜੀ ਪਾਲਿਸੀ ਸੀ ਉਸ ਪਾਲਿਸੀ ਰਾਹੀਂ ਕਿਸਾਨ ਦੇ ਬਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ।
ਕਿਸਾਨ ਨੇ ਜੇ ਕਹਿਤਾ ਮੇਰੀ ਜ਼ਮੀਨ ਲੈ ਲਓ, ਫਿਰ ਮਾਰਕੀਟ ਰੇਟ ਨਹੀਂ, ਮਾਰਕੀਟ ਰੇਟ ਜੋ ਹੋਊਗਾ ਉਹਨੂੰ ਚਾਰ ਸੌ ਪਰਸੈਂਟ ਨਾਲ ਵਧਾ ਕੇ ਦੇਣਾ ਪਊਗਾ। ਆਹ ਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ। ਫਿਰ ਇਹਨਾਂ ਨੇ ਚਲਾਕੀ ਕੀਤੀ। ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜਾ ਕਾਨੂੰਨ ਬਣਿਆ ਉਹਦਾ ਜ਼ਿਕਰ ਹੀ ਨਹੀਂ ਕੀਤਾ। ਇੱਕ ਨਵੀਂ ਨੋਟੀਫਿਕੇਸ਼ਨ ਕੈਬਨਿਟ ਨੇ ਕੱਢਤੀ। ਕੋਈ ਤਕਰੀਬਨ ਚਾਲੀ ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ, ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ, ਉਹਦੇ ਦੋ ਸੈਕਸ਼ਨ ਕੱਢ ਲਏ। ਇੱਕ ਸੈਕਸ਼ਨ ਹੈ ਜਿੱਥੇ ਛਪੰਜਾ ਨੰਬਰ ਸੈਕਸ਼ਨ ਹੈ ਪੁਰਾਣਾ ਚਾਲੀ ਪੰਜਾਹ ਸਾਲ ਪਹਿਲਾਂ, ਜਿੱਥੇ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਸੀ, ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ। ਇੱਕ ਉਹਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ, ਲਊਗੀ, ਐਕਵਾਇਰ ਕਰੂਗੀ, ਉਹ ਜਿਹਨੂੰ ਮਰਜ਼ੀ ਦੇ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਹੈ। ਦੇਖੋ ਕਿੱਡੇ ਵੱਡੇ ਠੱਗ ਹੈ, ਤੁਹਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਹੈ। ਆ ਤਾਂ ਹਲੇ ਤੁਸੀਂ ਐ ਨਾ ਸੋਚੋ ਕਿ ਪੈਂਹਠ ਹਜ਼ਾਰ ਏਕੜ ਹੈ, ਸਾਡਾ ਪਿੰਡ 'ਚ ਨਹੀਂ ਨਾ ਆਇਆ, ਸਾਡੀ ਬਚ ਗਈ। ਉਹ ਦੇਖ ਰਹੇ ਹੈ ਕਿ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੇ ਬਾਅਦ ਜੇ ਰੌਲਾ ਨਾ ਪਿਆ, ਇੱਕ ਲੱਖ ਏਕੜ ਹੋਰ ਅਕਵਾਇਰ ਕਰਨ ਲੱਗੇ ਆ। ਅਕਾਲੀ ਦਲ ਤੁਹਾਡਾ ਵਾਅਦਾ ਕਰਦਾ ਹੈ, ਇੱਕ ਇੰਚ ਨਹੀਂ ਜਾਣ ਦੇਵਾਂਗੇ, ਇੱਕ ਇੰਚ ਨਹੀਂ ਜਾਣ ਦੇਵਾਂਗੇ। ਕੁਛ ਵੀ ਕੁਰਬਾਨੀ ਕਰਨੀ ਪਏ। ਮੈਂ ਅਫਸਰਾਂ ਨੂੰ ਕਹਿਣਾ ਚਾਹਣਾ, ਚੀਫ ਸੈਕਟਰੀ ਨੂੰ, ਬਾਕੀ ਅਫਸਰ ਤਾਂ ਭੱਜ ਗਏ, ਕਹਿੰਦੇ ਅਸੀਂ ਐਡਾ ਵੱਡਾ ਪਾਪ ਨਹੀਂ ਕਰਦੇ। ਕੱਲਾ ਚੀਫ ਸੈਕਟਰੀ ਹੈ ਜਿਹਨੇ ਕਿਹਾ ਮੈਂ ਕਰੂੰਗਾ। ਤੁਸੀਂ ਦੇਖ ਲਓ ਹੋਰ ਕਾਨੂੰਨਾਂ ਦੀ ਕੀ ਧੱਜੀਆਂ ਉਡਾਈਆਂ। ਪਹਿਲੇ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਸੀ, ਭਾਵੇਂ ਰਾਜਪੁਰਾ ਦੇ ਕੇ ਥਰਮਲ ਪਲਾਂਟ ਦੀ ਜਾਂ ਕੋਈ ਸੜਕ ਵਾਸਤੇ ਜਾਂ ਕੋਈ ਯੂਨੀਵਰਸਿਟੀ ਵਾਸਤੇ, ਉਦੋਂ ਚੀਫ ਮਿਨਿਸਟਰ ਦੇ ਥੱਲੇ ਕਮੇਟੀ ਬਣਦੀ ਸੀ ਤੇ ਮਿਨਿਸਟਰ ਉਹਦੇ ਵਿੱਚ ਹੁੰਦੇ ਸੀ ਤੇ ਸਾਰੇ ਮਹਿਕਮਿਆਂ ਦੇ ਸੈਕਟਰੀ ਹੁੰਦੇ ਸੀ। ਇਹਨਾਂ ਨੇ ਸਾਰਾ ਕੁਝ ਖਤਮ ਕਰਕੇ ਚੀਫ ਸੈਕਟਰੀ ਦੀ ਕਮੇਟੀ ਬਣਾ ਦਿੱਤੀ, ਜਿਹਦੇ ਥੱਲੇ ਚਾਰ ਮੈਂਬਰ ਪਾਤੇ। ਤੇ ਚਾਰ ਕਿਹੜੇ ਆ? ਉਹ ਵੀ ਦਿੱਲੀਓਂ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਪੰਜਾਬ ਨਾਲ ਨਹੀਂ। ਇੱਕ ਹੈਗਾ ਅਨੁਰਾਗ ਕੁੰਡੂ, ਮੈਨੂੰ ਨਹੀਂ ਪਤਾ ਇਹਦਾ ਨਾਂ ਬੋਲਿਆ ਨਹੀਂ ਜਾਂਦਾ। ਇੱਕ ਹੈਗਾ ਸ਼ੌਕਤ ਰੋਏ, ਤੀਜਾ ਹੈਗਾ ਵੈਭਵ ਮਹੇਸ਼ਵਰੀ, ਚੌਥਾ ਹੈ ਸੀਮਾ ਬੰਸਲ। ਆਹ ਲੈਣਗੇ ਤੁਹਾਡੀ ਜ਼ਮੀਨਾਂ। ਆਹ ਕਮੇਟੀ ਦੇ ਹੈੱਡ ਆ, ਜਿਹਨੂੰ ਪਤਾ ਨਹੀਂ, ਕਿਉਂਕਿ ਆ ਕੇਜਰੀਵਾਲ ਦੇ ਅੰਗੂਠਾ ਛਾਪ ਹੈ, ਖਾਸ ਹੈ। ਪੰਜਾਬੀਓ, ਆਪਣੀ ਜ਼ਮੀਰ ਕਿੱਧਰ ਗਈ ਯਾਰ? ਪੰਜਾਬ ਆਪਾਂ ਕਹਿੰਦਾ ਪੰਜਾਬੀਆਂ ਦਾ। ਆਪਾਂ ਕਹਿ ਆਪਾਂ ਤੁਸੀਂ ਅਰਦਾਸ ਕਰਦੇ ਹਾਂ, ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਚਾਹੀਦਾ ਹੈ। ਤੁਹਾਡਾ ਰਾਜ ਕਿੱਧਰ ਗਿਆ? ਤੁਹਾਡਾ ਤਾਂ ਸਾਰਾ ਕੁਝ ਹੀ ਖੋਹ ਲਿਆ। ਕੱਲਿਆ ਨਹੀਂ, ਮੁੱਖ ਮੰਤਰੀ ਹੁਣ ਕੇਜਰੀਵਾਲ ਹੈ, ਭਗਵੰਤ ਮਾਨ ਤਾਂ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਚਾਉਣ ਵਾਸਤੇ। ਅੱਜ ਕੋਈ ਵੀ ਪ੍ਰੋਗਰਾਮ ਦੇਖੋ, ਜੇ ਗਲੀ ਵੀ ਬਣਾਉਣੀ ਹੋਏ, ਨੀਂਹ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤੇ ਕੇਜਰੀਵਾਲ ਹੋਊਗਾ ਉੱਥੇ। ਕੱਲਿਆ ਨਹੀਂ, ਤੁਸੀਂ ਦੇਖ ਲਓ, ਐਮਪੀ ਰਾਜ ਸਭਾ ਬਣਾਏ ਚਾਰੇ ਐਮਪੀ ਦਿੱਲੀ ਦੇ, ਪੰਜਾਬ ਦਾ ਕੋਈ ਨਹੀਂ। ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਬੰਦਾ ਹੈ, ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ। ਵਿਕਰਮ ਸਾਹਨੀ ਨੂੰ ਦਿੱਲੀਓਂ ਬਣਾਤਾ, ਰਾਘਵ ਚੱਢੇ ਨੂੰ ਦਿੱਲੀਓਂ ਬਣਾਤਾ, ਤੇ ਦੂਜੇ ਜਿਹੜੇ ਬਣਾਏ ਆ। ਤੇ ਜਦੋਂ ਵੀ ਰਾਜ ਸਭਾ 'ਚ ਕੋਈ ਪੰਜਾਬ ਦੀ ਗੱਲ ਆਉਂਦੀ ਹੈ, ਆ ਚੁੱਪ ਕਰਕੇ ਬਹਿ ਜਾਂਦੇ ਆ। ਆ ਜਿਹੜਾ ਦਿੱਲੀ ਦਾ ਡਿਪਟੀ ਸੀਐਮ ਹੈ ਸਿਸੋਡੀਆ ਤੇ ਜੈਨ, ਦੋਨੋਂ ਹੀ ਚੰਡੀਗੜ੍ਹ ਆ ਕੇ ਬਹਿ ਗਏ ਆ। ਚੀਫ ਮਿਨਿਸਟਰ ਦੇ ਨਾਲ ਉਹਨਾਂ ਨੂੰ ਕੋਠੀਆਂ ਲੈ ਲਈਆਂ। ਚਾਰ ਮਹਿਕਮੇ ਸਿਸੋਡੀਆ ਦੇਖਦਾ ਤੇ ਚਾਰ ਮਹਿਕਮੇ ਜੈਨ ਦੇਖਦਾ। ਮੀਟਿੰਗਾਂ ਹੁਣ ਆਹ ਕਰਦੇ ਐ, ਆ ਵੀ ਕਾਨੂੰਨ ਦੀ ਧੱਜੀਆਂ ਉਡਾ ਰਹੇ ਐ, ਕਿਉਂਕਿ ਜਦੋਂ ਸਹੁੰ ਚੁੱਕਦੇ ਐ, ਜਦੋਂ ਕੋਈ ਮੁੱਖ ਮੰਤਰੀ ਦੀ ਸਹੁੰ ਚੁਕਾਈ ਜਾਂਦੀ ਹੈ, ਮੰਤਰੀ ਦੀ ਸਹੁੰ ਚੁਕਾਈ ਜਾਂਦੀ ਹੈ, ਸਹੁੰ 'ਚ ਕੀ ਕਿਹਾ ਜਾਂਦਾ ਹੈ ਕਿ ਤੁਸੀਂ ਜਿਹੜਾ ਕੁਝ ਕਰੋਗੇ, ਸੂਬੇ ਦਾ ਕੋਈ ਸਰਕਾਰ ਦਾ ਕਾਗਜ਼ ਤੇ ਸਾਈਨ ਕਰੋਗੇ, ਉਹ ਕੌਨਫੀਡੈਂਸ਼ੀਅਲ ਹੈ, ਕਿਸੇ ਨੂੰ ਦੱਸ ਨਹੀਂ ਸਕਦੇ। ਇੱਥੇ ਬਗੈਰ ਸਹੁੰ ਚੱਕੇ ਸਾਰੀਆਂ ਫਾਈਲਾਂ ਆ ਦੇਖ ਰਹੇ ਹੈ। ਕੱਲੀਆਂ ਨਹੀਂ, ਹਰ ਮਹਿਕਮੇ ਉੱਤੇ ਮੇਰੇ ਕੋਲੇ ਲਿਸਟ ਹੈ, ਹਰ ਮਹਿਕਮੇ ਵਿੱਚ ਦਿੱਲੀਓਂ ਬੰਦੇ ਲਾ ਦਿੱਤੇ ਹੈ। ਇੱਕ ਵੈਭਵ ਕੁਮਾਰ ਹੈ, ਮੈਂ ਨਾਂ ਲਿਖਿਆ, ਉਹ ਚੀਫ ਐਡਵਾਈਜ਼ਰ ਸੀ, ਉਹਨੂੰ ਵੀ ਇੱਥੇ ਇੰਚਾਰਜ ਬਣਾਤਾ ਸੀਐਮ ਹਾਊਸ ਦੇ ਵਿੱਚ। ਇੱਕ ਸ਼ਾਲਿਨੀ ਮਿੱਤਰਾ ਹੈ, ਜਿਹੜੀ ਜੈਨ ਦੀ ਪੀਏ ਸੀ, ਉਹਨੂੰ ਓਐਸਡੀ ਲਾਤਾ ਹੈਲਥ ਮਿਨਿਸਟਰ ਪੰਜਾਬ ਦੇ ਨਾਲ। ਇੱਕ ਅਰਵਿੰਦ ਮੋਦੀ ਹੈ, ਉਹ ਵੀ ਦਿੱਲੀ ਕੇਜਰੀਵਾਲ ਦੇ ਨਾਲ ਸੀ, ਫਾਈਨੈਂਸ਼ੀਅਲ ਐਡਵਾਈਜ਼ਰ ਲਾਤਾ। ਇੱਕ ਵਿਜੇ ਨਾਇਰ ਹੈ, ਉਹ ਵੀ ਦਿੱਲੀ ਦੇਖਦਾ ਸੀ, ਕੇਜਰੀਵਾਲ ਦੇ ਘਰੇ ਬਹਿੰਦਾ ਸੀ, ਉਹਨੂੰ ਸਾਰਾ ਸੀਐਮ ਹਾਊਸ ਦਾ ਸੰਭਾਲ ਦਿੱਤਾ। ਰੀਨਾ ਗੁਪਤਾ ਹੈ, ਕੋਈ ਦਿੱਲੀੋਂ ਇਹਦੀ ਸਾਥੀ, ਉਹਨੂੰ ਪੰਜਾਬ ਪੋਲੂਸ਼ਨ ਬੋਰਡ ਦਾ ਚੇਅਰਮੈਨ ਲਾਤਾ ਹੈ। ਇੱਕ ਦੀਪਕ ਚੌਹਾਨ ਹੈ ਯੂਪੀ ਤੋਂ, ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਬਣਾਤਾ ਹੈ। ਇੱਕ ਰਕਾਇਸ਼ ਗੋਇਲ ਹੈ, ਉਹਨੂੰ ਰੇਰਾ ਦਾ ਚੇਅਰਮੈਨ ਲਾਤਾ। ਸਾਰੇ ਦਿੱਲੀੋਂ ਤੇ ਯੂਪੀ ਤੋਂ ਹੈ ਤੇ ਜਿੰਨੀ ਪੀਆਰ ਟੀਮ ਸਾਰੀ ਬਾਹਰੋਂ ਹੈ। ਆ ਵਿਜੀਲੈਂਸ ਦਾ ਜਿਹੜਾ ਚੱਕਰ ਚੱਲ ਰਿਹਾ ਹੈ, ਆ ਪੰਜਾਬ ਵਿਜੀਲੈਂਸ ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ। ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ, ਜਿਹੜਾ ਇਹਦਾ ਸਾਥੀ ਸੀ ਕੇਜਰੀਵਾਲ ਦਾ ਦਿੱਲੀ, ਉਹ ਸੀਬੀਆਈ ਤੋਂ ਰਿਟਾਇਰ ਹੋਇਆ, ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਹੈ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ। ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਪਰਚਾ ਦਿੱਤਾ ਗਿਆ ਆ, ਮਹੇਸ਼ ਪੂਰੀ ਨੇ ਦਿੱਤਾ, ਉੱਥੇ ਬਹਿੰਦਾ, ਉਹ ਹੁਕਮ ਦਿੰਦਾ ਹੈ। ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਕੀ ਹੋ ਰਿਹਾ। ਅੱਜ ਮੀਂਹ ਨਾਲ ਆ ਦਰਿਆ ਭਰ ਗਏ ਹੈ। ਅੱਜ ਮੈਂ ਦੇਖਿਆ ਘੱਗਰ ਦਾ ਵੀ ਪਾਣੀ ਟੱਪੀ ਜਾਂਦਾ ਹੈ, ਸਾਡੇ ਉਧਰ ਫਾਜ਼ਿਲਕਾ ਵੀ ਪਿੰਡਾਂ 'ਚ ਪਾਣੀ ਆ ਗਿਆ। ਕੋਈ ਚੀਫ ਮਿਨਿਸਟਰ ਨੂੰ ਫਿਕਰ ਨਹੀਂ, ਕੋਈ ਮੁੱਖ ਮੰਤਰੀ ਨੂੰ ਫਿਕਰ ਨਹੀਂ। ਨਰਮੇ ਦੀ ਫਸਲ ਪਿਛਲੀ ਵਾਰ ਤਬਾਹ ਹੋ ਗਈ, ਕੋਈ ਮੁਆਵਜ਼ਾ ਨਹੀਂ। ਝੋਨਾ ਤਬਾਹ ਹੋ ਗਿਆ, ਕੋਈ ਫਿਕਰ ਨਹੀਂ। ਝੂਠ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਆਪਣੇ ਤਿੰਨ ਸਾਲ ਖਰਾਬ ਕਰ ਦਿੱਤੇ। ਅੱਜ ਸਰਕਾਰ ਲੱਗਦੀ ਹੈ ਲੁੱਟਣ ਤੇ ਲੱਗੇ ਹੈ, ਹਰ ਚੀਜ਼ ਲੁੱਟਣ ਦੇ ਹੈ। ਆ ਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨੀ ਨੀਅਤ ਮਾੜੀ ਹੈ, ਕਿਉਂਕਿ ਆ ਇਲੈਕਸ਼ਨ ਦੂਜੇ ਸੂਬਿਆਂ 'ਚ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੇ ਸਰਕਾਰੀ ਨੌਕਰੀਆਂ ਦਾ ਵੀ ਕਾਨੂੰਨ ਬਦਲ ਦਿੱਤਾ। ਸਾਡੇ ਟਾਈਮ ਸੀ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀ ਲੈ ਸਕਦੇ ਐ। ਇਹਨਾਂ ਨੇ ਉਹ ਪੰਜਾਬੀ ਲਫ਼ਜ਼ ਕੱਢ ਕੇ ਹੁਣ ਕਹਿਤਾ ਕੋਈ ਮਰਜ਼ੀ। ਤੇ ਹੁਣ ਦੇਖ ਲਓ, ਤਕਰੀਬਨ ਪੱਚੀ ਹਜ਼ਾਰ ਜਿਹੜੀਆਂ ਨੌਕਰੀਆਂ ਮਿਲੀਆਂ, ਅੱਧੇ ਬੰਦੇ ਯੂਪੀ, ਬਿਹਾਰ, ਹਰਿਆਣੇ ਤੋਂ, ਰਾਜਸਥਾਨ ਤੋਂ, ਉਹਨਾਂ ਨੂੰ ਦਿੱਤੀਆਂ। ਹਾਲਾਤ ਕੀ ਆਪਣੇ ਫਿਰ? ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੇ ਆਂ, ਆ ਵੱਡਾ ਪਾਪ ਆਪਾਂ ਤੋਂ ਹੋਇਆ, ਆਪਾਂ ਆਪਣੇ ਪੈਰ ਵੱਢੇ ਆ। ਤੁਸੀਂ ਆਪਣੀ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਨੁਕਸਾਨ ਕੀ ਹੋਇਆ? ਤੁਹਾਡੇ ਇੱਕ ਫੈਸਲੇ ਨਾਲ ਆਪਾਂ ਕਮਜ਼ੋਰ ਕਰਤਾ ਤੇ ਜਿਹੜੀਆਂ ਦਿੱਲੀ ਦੀ ਤਾਕਤਾਂ, ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ। ਜਿਵੇਂ ਮੈਂ ਇੱਥੋਂ ਪਹਿਲੇ ਦੱਸਿਆ, ਤਖਤ ਹਜ਼ੂਰ ਸਾਹਿਬ ਤੇ ਅੱਜ ਕੌਮ ਦਾ ਕੌਮ ਨਹੀਂ ਕੰਟਰੋਲ ਕਰਦੀ, ਹੁਣ ਮਹਾਰਾਸ਼ਟਰ ਸਰਕਾਰ ਦੇ ਥੱਲੇ ਆ ਗਿਆ। ਹੁਣ ਉਹ ਫੈਸਲਾ ਕਰਦੇ ਐ ਤਖਤ ਹਜ਼ੂਰ ਸਾਹਿਬ 'ਚ ਕੀ ਹੋਊਗਾ। ਤਖਤ ਪਟਨਾ ਸਾਹਿਬ ਤੇ ਵੀ ਇਹਨਾਂ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਦਲ ਨੇ, ਅਕਾਲੀ ਦਲ ਦੇ ਤੁਹਾਡੇ ਬਜ਼ੁਰਗਾਂ ਨੇ ਦਿੱਲੀ ਜਾ ਕੇ ਮੋਰਚਾ ਲਾ ਕੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਅੱਜ ਸਾਰੀ ਤੋੜ ਕੇ ਉਹ ਆਪਣੇ ਆਪ ਆਪਣੇ ਕੋਲੇ ਲੈ ਗਏ ਹੈ। ਸ਼੍ਰੋਮਣੀ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕੌਮ ਦਾ ਪਾਰਲੀਮੈਂਟ ਹੈ, ਜੋ ਆਪਣੀ ਸਭ ਤੋਂ ਵੱਡੀ ਤਾਕਤ ਸੀ, ਅੰਗਰੇਜ਼ਾਂ ਨੂੰ ਵੀ ਹਿੰਮਤ ਨਹੀਂ ਸੀ ਹੱਥ ਲਾਉਣ ਵਾਸਤੇ, ਪਰ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਤੇ ਅੱਜ ਉਹ ਵੀ ਤੋੜ ਦਿੱਤੀ। ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ, ਨਿਸ਼ਾਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ। ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਹੇ ਹਾਂ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ। ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ। ਮੈਂ ਕੀ ਲਿਖ ਕੇ ਦਿੱਤਾ, ਸਾਰੀ ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ ਦਸ ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ। ਪਰ ਉਹਨਾਂ ਨਿਸ਼ਾਨਾ ਸੀ ਕਿ ਆਹ ਝੋਲੀ 'ਚ ਪਾਊਗਾ ਤੇ ਇਹਨੂੰ ਅਸੀਂ ਕੱਢ ਦਾਂਗੇ। ਪਰ ਰੱਬ ਪ੍ਰਮਾਤਮਾ ਪ੍ਰਮਾਤਮਾ ਹੀ ਹੁੰਦਾ ਹੈ। ਦੇਖੋ ਗੋਲੀ ਚਲਾਉਣ ਤੱਕ ਆ ਗਏ। ਜਿਹੜੇ ਬੰਦੇ ਨੇ ਗੋਲੀ ਚਲਾਈ, ਤੁਸੀਂ ਦੱਸ ਦਿਓ ਐਫ ਆਈ ਆਰ ਕੀ ਰਜਿਸਟਰ ਕੀਤੀ ਹੈ? ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਈ ਆਰ ਲਿਖੀ ਹੈ ਕਿ ਜੀ ਰੌਲੇ ਗੋਲੇ 'ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ 'ਚ, ਸਾਰਿਆਂ ਨੂੰ ਪਤਾ ਕਿਹਨੇ ਚਲਾਈ ਆ, ਕਿਵੇਂ ਆਇਆ, ਤੇ ਉਹਦੀ ਬੇਲ ਵੀ ਕਰਾਤੀ ਹੈ। ਪਰ ਸਾਨੂੰ ਕੋਈ ਪਰਵਾਹ ਨਹੀਂ ਹੈ। ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ। ਇਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ, ਸੋਲਾਂ ਸਾਲ ਜੇਲ੍ਹਾਂ ਕੱਟੀਆਂ। ਅੱਜ ਜਿਹੜਾ ਅਕਾਲੀ ਦਲ ਹੈ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਬਣਾਇਆ। ਅੱਜ ਜਿਹੜੀ ਕੌਮ ਅੱਜ ਖੜੀ ਹੈ, ਅੱਜ ਇੰਨੀ ਤਰੱਕੀ ਦੇਖਦੇ ਹੋ, ਅੱਜ ਤੁਹਾਡੇ ਖੇਤਾਂ 'ਚ ਟਿਊਬਵੈੱਲ ਕਨੈਕਸ਼ਨ ਹੈ। ਦੱਸੋ ਕਿਹਨੇ ਟਿਊਬਵੈੱਲ ਕਨੈਕਸ਼ਨ ਤੁਹਾਨੂੰ ਦਿੱਤੇ? ਅਕਾਲੀ ਦਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ। ਤੁਹਾਨੂੰ ਮੁਫਤ ਬਿਜਲੀ ਕਿਹਨੇ ਦਿੱਤੀ? ਅਕਾਲੀ ਦਲ ਨੇ। ਤੁਹਾਡੀਆਂ ਮੰਡੀਆਂ ਪਿੰਡਾਂ 'ਚ ਕਿਹਨੇ ਬਣਾਈਆਂ ਦਾਣਾ ਮੰਡੀਆਂ? ਅਕਾਲੀ ਦਲ ਨੇ। ਐਮਐਸਪੀ ਫਸਲਾਂ ਤੇ ਲਾਗੂ ਕਿਹਨੇ ਕਰਾਈ? ਅਕਾਲੀ ਦਲ ਨੇ। ਨਹਿਰਾਂ ਕਿਹਨੇ ਕੱਢੀਆਂ? ਅਕਾਲੀ ਦਲ ਨੇ। ਕੱਸੀਆਂ ਬਣਾਈਆਂ, ਪੱਕੇ ਖਾਲੇ ਬਣਾਏ, ਤੁਹਾਡੇ ਟਰੈਕਟਰ ਤੇ ਟੈਕਸ ਮਾਫ ਕੀਤਾ। ਮੈਨੂੰ ਇੱਕ ਦੱਸ ਦਿਓ, ਇੱਕ ਦੱਸ ਦਿਓ, ਪਿਛਲੇ ਪੰਜਾਹ, ਸੱਠ, ਸੱਤਰ ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ, ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ। ਜੇ ਗਰੀਬ ਦੀ ਬਾਂਹ ਫੜੀ, ਗਰੀਬ ਨਾਲ ਛਾਤੀ ਨਾਲ ਲਾਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ, ਸਭ ਤੋਂ ਪਹਿਲੇ ਦੇਣ ਸ਼ੁਰੂ ਕੀਤੀ ਬਾਦਲ ਸਾਹਿਬ ਨੇ। ਆ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਆ, ਨੀਲੇ ਕਾਰਡ ਬਣਾ ਕੇ। ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ। ਲੜਕੀਆਂ ਨੂੰ ਪੜ੍ਹਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ। ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣਾ, ਆਹ ਸਕੀਮ ਵੀ ਬਾਦਲ ਸਾਹਿਬ ਨੇ ਸੀ। ਸਾਡੀ ਸਰਕਾਰ ਦੇ ਦੌਰਾਨ ਸੱਤ ਲੱਖ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਕਿਸੇ ਨੂੰ ਡਾਕਟਰ ਬਣਾਏ, ਇੰਜੀਨੀਅਰ ਬਣਾਇਆ। ਅੱਜ ਸਾਰਾ ਕੁਝ ਬੰਦ ਹੈ। ਆ ਮੁਲਾਜ਼ਮਾਂ ਨੂੰ ਜਿੰਨੀਆਂ ਤਨਖਾਹਾਂ ਮਿਲੀਆਂ, ਡੀਏ ਮਿਲੇ, ਪ੍ਰਮੋਸ਼ਨਾਂ ਹੋਈਆਂ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ। ਆ ਪੁਲਿਸ ਵਾਲੇ ਬੈਠੇ ਖੜੇ ਆ, ਇਹਨਾਂ ਨੂੰ ਪੁੱਛ ਲਓ ਕਦੋਂ ਭਰਤੀ ਹੋਏ। ਸੱਤਰ ਪਰਸੈਂਟ ਪੁਲਿਸ ਨੂੰ ਅਕਾਲੀ ਦਲ ਨੇ ਭਰਤੀ ਕੀਤਾ ਹੈ। ਆ ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਤੁਹਾਡੀ ਜਾਨ ਹੈ। ਪਰ ਆਪਾਂ ਪਛਾਣਿਆ ਹੀ ਨਹੀਂ, ਠੱਗਾਂ ਦੇ ਗੱਲਾਂ 'ਚ ਆ ਗਏ, ਲੋਕਾਂ ਦੀਆਂ ਗੱਲਾਂ 'ਚ ਆ ਗਏ, ਝੂਠੇ ਪ੍ਰਚਾਰ ਦੀ ਗੱਲਾਂ 'ਚ ਆ ਗਏ। ਤੇ ਪ੍ਰਚਾਰ ਕਰਨਾ ਕੌਣ ਸੀ? ਆਈ ਕਾਂਗਰਸ ਤੇ ਝਾੜੂ ਵਾਲੇ, ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ, ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ, ਗੁਰੂ ਘਰ ਵਾਸਤੇ ਜਾਨ ਕੁਰਬਾਨ ਵਾਸਤੇ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ, ਬੇਅਦਬੀਆਂ ਦਾ ਨਾਂ ਲਾ ਕੇ। ਬੇਅਦਬੀ ਹੁਣ ਹੋ ਰਹੀਆਂ। ਕੋਈ ਬੋਲਿਆ? ਕਿੱਧਰ ਗਿਆ ਦਾਦੂਵਾਲ, ਕਿੱਧਰ ਗਏ ਮੰਡ ਸਾਹਿਬ, ਕਿੱਧਰ ਗਏ ਉਹ ਲੋਕ ਜਿਹੜੇ ਸੜਕਾਂ ਰੋਕਦੇ ਸੀ? ਅੱਜ ਕਿਉਂ ਨਹੀਂ ਬੋਲਦੇ? ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਅਕਾਲੀ ਦਲ ਨੂੰ ਥੱਲੇ ਕਰਨਾ। ਤੁਸੀਂ ਦੇਖੋ, ਆ ਹੁਣੀ ਹੁਣੀ ਆ ਇੱਕ ਸੱਤ ਮਹੀਨੇ ਪਹਿਲੇ ਜਿਹੜੀ ਮੇਰ ਕਲੋਟ ਮਲੇਰਕੋਟਲੇ ਬੇਅਦਬੀ ਹੋਈ ਸੀ, ਅਸੀਂ ਉਦੋਂ ਸਰਕਾਰ ਸੀ, ਅਸੀਂ ਨਾਲ ਦੇ ਨਾਲ ਬੰਦਾ ਫੜਿਆ। ਕਿਹੜਾ ਸੀ? ਨਰੇਸ਼ ਯਾਦਵ। ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ, ਸਿਟਿੰਗ ਐਮਐਲਏ ਸੀ, ਜਿਹੜੇ ਮਲੇਰਕੋਟਲੇ ਆ ਕੇ ਬੇਅਦਬੀ ਕੀਤੀ। ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ, ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰ ਦਿਓ। ਤੇ ਤੁਸੀਂ ਹੈਰਾਨ ਰਹਿ ਜਾਓਗੇ, ਵੱਡੀ ਗੱਲ ਦੇਖੋ, ਚੋਰ ਕਿੱਡੇ ਵੱਡੇ ਐ। ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਤੇ ਉਹਦੇ ਵਕੀਲ ਕੌਣ ਸੀ? ਹਰਪਾਲ ਚੀਮਾ, ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ, ਹਰਜੋਤ ਬੈਂਸ ਉਹਦੇ ਵਕੀਲ ਹੈ। ਅਖੀਰ ਤੱਕ ਉਹਦੇ ਵਕੀਲ ਰਹੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਹੈ, ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਯਾਦਵ ਨੇ ਕਹਿਤਾ ਕੇਜਰੀਵਾਲ ਨੂੰ, ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ। ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ। ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਮਲੇਰਕੋਟਲੇ ਵਾਲੇ ਦਾ, ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ। ਸਾਰੀ ਬਹਿਸ ਹੋ ਗਈ, ਫੈਸਲੇ ਤੇ ਆ ਗਈ। ਕੇਜਰੀਵਾਲ ਨੇ ਡੀਸੀ ਨੂੰ ਕਿਹਾ, ਡੀਸੀ ਨੇ ਜਿਹਨੇ ਕੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਵਾਪਸ ਚਾਹੁੰਦੇ ਹਾਂ ਕੇਸ, ਬੇਅਦਬੀ ਦਾ ਕੇਸ ਵਾਪਸ ਚਾਹੁੰਦੇ ਹਾਂ। ਪਰ ਜੱਜ ਸਾਹਿਬ ਤਗੜੇ ਸੀ, ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੋਣ ਦਿੰਦਾ ਵਾਪਸ। ਤੇ ਦਸੰਬਰ ਦੀ ਪਹਿਲੀ ਤਰੀਕ ਨੂੰ ਅੱਠ ਨੌ ਮਹੀਨੇ ਪਹਿਲੇ ਫੈਸਲਾ ਦੇਤਾ ਕਿ ਨਰੇਸ਼ ਯਾਦਵ ਉਹੀ ਗੁਨੇਗਾਰ ਹੈ, ਉਹ ਦੋਸ਼ੀਆਂ ਨੂੰ ਅੰਦਰ ਕਰਤਾ। ਫਿਰ ਵੀ ਢੀਠ ਇੰਨੇ ਹੈ, ਇਹਨੇ ਰੌਲਾ ਪਾਤਾ ਨਰੇਸ਼ ਯਾਦਵ ਮੈਂ ਦੱਸੂਗਾ। ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ, ਉਹੀ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਅਦਬੀ ਕੀਤੀ, ਜਿਹੜਾ ਜੇਲ੍ਹ 'ਚ ਸੈਸ਼ਨ ਜੱਜ ਨੇ ਅੰਦਰ ਕਰਤਾ, ਉਹਨੂੰ ਫਿਰ ਤੋਂ ਟਿਕਟ ਦੇਤੀ ਦਿੱਲੀ ਆਮ ਆਦਮੀ ਪਾਰਟੀ ਨੂੰ। ਯਾਰ ਇਹ ਜਿਹੇ ਲੋਕ ਆ, ਕ੍ਰਿਮੀਨਲ ਬੰਦੇ ਆ, ਠੱਗ ਆਏ ਆ, ਆਪਣਾ ਲੁੱਟ ਕੇ ਸਾਰਾ ਕੁਝ ਤੋਂ ਖਰਾਬ ਕਰਤਾ ਪੰਜਾਬ, ਖਜ਼ਾਨਾ ਲੁੱਟੀ ਜਾਂਦੇ ਆ। ਆ ਜਿਹੜੇ ਇਸ਼ਤਿਹਾਰ ਲਾਉਂਦੇ ਆ, ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ, ਇੱਕ ਹਜ਼ਾਰ ਕਰੋੜ ਰੁਪਇਆ ਸਾਲ ਦਾ ਆ ਇਸ਼ਤਿਹਾਰਾਂ ਤੇ ਲਾਉਂਦੇ ਆ, ਤਕਰੀਬਨ ਚਾਰ ਹਜ਼ਾਰ ਕਰੋੜ ਲਾਤਾ। ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ, ਸਾਡੇ ਕੋਲ ਪੈਸਾ ਹੈ ਨਹੀਂ। ਸ਼ਗਨ ਨਹੀਂ ਦੇ ਸਕਦੇ ਅਸੀਂ, ਪੈਸਾ ਹੈ ਨਹੀਂ। ਪੈਨਸ਼ਨਾਂ ਨਹੀਂ ਦੇ ਸਕਦੇ, ਵਧਾ ਸਕਦੇ, ਪੈਸਾ ਹੈ ਨਹੀਂ। ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲ ਪੈਸਾ ਹੈ। ਇਸ ਕਰਕੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਤੁਸੀਂ ਬਚਾ ਸਕਦੇ ਹੋ।
ਨਾ ਕਾਂਗਰਸ ਦਾ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਦਾ ਪੰਜਾਬ ਘਰ ਹੈ, ਨਾ ਬੀਜੇਪੀ ਦਾ ਪੰਜਾਬ ਘਰ ਹੈ। ਜੇ ਘਰ ਹੈ, ਸ਼੍ਰੋਮਣੀ ਅਕਾਲੀ ਦਲ ਦਾ ਘਰ ਹੈ। ਆਹ ਆਪਣਾ ਘਰ ਹੈ। ਆਹ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ, ਸੈਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ। ਜਦੋਂ ਤੁਸੀਂ ਦਾਅ ਲਾ ਦਿੰਦੇ ਹੋ, ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਣੇ ਐ, ਫਿਰ ਯਾਦ ਕਰਦੇ ਆ ਅਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰ ਤੋਂ ਲਿਆਉਣੇ ਹੋ। ਪਰ ਪਿਛਲੇ ਦਸ ਸਾਲ ਤਾਂ ਆਪਾਂ ਗੱਲਾਂ 'ਚ ਹੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਦੇ ਲਾਰਿਆਂ 'ਚ ਆ ਗਏ, ਭੁੱਲ ਗਏ ਆਪਣਿਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾਬ। ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ, ਕਹੂਗਾ ਮੈਂ ਪੰਥਕ ਹੈ, ਮੈਂ ਇਹ ਹੈ, ਉਹ ਹੈ। ਪਿਛੋਕੜ ਦੇਖਿਆ ਕਰੋ। ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ, ਪਰਿਵਾਰ ਦਾ ਪਿਛੋਕੜ ਦੇਖਦੇ ਆ, ਉਸ ਘਰ ਦਾ ਪਿਛੋਕੜ ਦੇਖਦੇ ਆ। ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਦੇ ਪਹਿਲੇ ਪਿਛੋਕੜ ਦੇਖਦੇ ਨਹੀਂ। ਜਿਹੜਾ ਆਉਂਦਾ ਆਪਾਂ ਸਮਝਦੇ ਹਾਂ ਪਤਾ ਨਹੀਂ ਵੱਡਾ ਵੱਡਾ ਸ਼ੇਰ ਹੈ, ਭਾਵੇਂ ਦੋ ਮਹੀਨੇ ਪਹਿਲੇ, ਇੱਕ ਸਾਲ ਪਹਿਲੇ ਦੁਬਈਓਂ ਆਏ ਹੋਣ, ਆਪਾਂ ਕਹਿੰਦੇ ਉਹ ਪੰਥ ਹੈ ਜਿਹਨੇ ਬਾਲ ਕੱਟੇ ਹੋਣ, ਕਹਿੰਦੇ ਇਹ ਤੋਂ ਵੱਡਾ ਪੰਥਕ ਹੋਣ ਨਹੀਂ। ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ, ਕੀ ਨਿਕਲਦੀਆਂ? ਘਰੇ ਵਿੱਚ ਹੀ ਨਸ਼ਾ ਵਾਧੂ ਹੈ। ਆ ਜਿਹੜੇ ਲੋਕ ਹੈ ਆ ਤੁਹਾਡਾ ਫਾਇਦਾ ਲੈਂਦੇ ਆ। ਪੰਜਾਬੀ ਖੁੱਲੇ ਦਿਲ ਵਾਲੇ ਐ, ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗ ਗਏ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗ ਗਏ। ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਹੈ, ਅਖੀਰਲਾ ਮੌਕਾ ਹੈ, ਇਕੱਠੇ ਹੋ ਜਾਓ। ਆ ਜਿਹੜੀਆਂ ਚੀਜ਼ਾਂ ਆ, ਜਿਹੜੇ ਹਰਪ੍ਰੀਤ ਨੂੰ ਬਣਾਇਆ, ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਅਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਤੁਹਾਨੂੰ ਵਾਪਸ ਤੁਹਾਡੀ ਚੜ੍ਹਦੀ ਕਲਾ ਨਹੀਂ ਹੋਣ ਦੇਣੀ। ਪਰ ਮੈਨੂੰ ਮਾਣ ਹੈ ਤੁਹਾਡੇ ਤੇ, ਅੱਜ ਸਿਰ ਝੁਕਦਾ ਪਟਿਆਲੇ ਵਾਲਿਓ, ਪਟਿਆਲੇ ਦੇ ਵਰਕਰੋ, ਮੇਰੇ ਨੌਜਵਾਨ ਸਾਥੀਓ, ਅੱਜ ਨਜ਼ਾਰਾ ਲਿਆਤਾ ਤੁਸੀਂ। ਮੈਂ ਤੁਹਾਨੂੰ ਦੱਸਣਾ ਚਾਹਣਾ, ਅੱਜ ਅੱਜ ਮੈਂ ਜਦੋਂ ਆ ਰਿਹਾ ਸੀ ਤੁਹਾਡੇ ਚਿਹਰਿਆਂ 'ਚ ਜੋਸ਼ ਦੇਖਿਆ, ਤੁਹਾਡੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ, ਕਿਉਂਕਿ ਸਹੀ ਮਾਇਨੇ ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ, ਜਿਨ੍ਹਾਂ ਨੇ ਤੁਹਾਨੂੰ ਉੱਠਣ ਨਹੀਂ ਦਿੱਤਾ। ਆ ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ ਨੇ ਦਬਾ ਕੇ ਉਹਨਾਂ ਨੇ ਸੌਦੇ ਕੀਤੇ, ਤੁਹਾਡੀ ਭਾਵਨਾ ਖਿਲਾੜ ਕੀਤਾ। ਅੱਜ ਮੈਂ ਦੇਖਦਾ ਤੁਹਾਡੇ ਵਿੱਚ ਉਹ ਸਪਿਰਿਟ ਆ ਗਈ ਹੈ। ਮੈਨੂੰ ਕੋਈ ਇਹਨਾਂ ਲੀਡਰਾਂ ਦੀ ਲੋੜ ਨਹੀਂ, ਮੈਨੂੰ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ। ਮੈਨੂੰ ਪੂਰੀ ਆਸ ਹੈ, ਮੈਨੂੰ ਪੂਰੀ ਆਸ ਹੈ ਤੁਸੀਂ ਐਡੀ ਵੱਡਾ ਤੂਫਾਨ ਖੜਾ ਕਰੋਗੇ। ਤੇ ਮੈਨੂੰ ਅੱਜ ਮੈਨੂੰ ਪਤਾ ਲੱਗਿਆ ਸਹੀ ਮਾਇਨੇ ਤੇ ਅੱਜ ਦਾ ਇਕੱਠ ਬਠਿੰਡੇ ਤੋਂ ਵੀ ਵੱਡਾ, ਮੈਂ ਤੁਹਾਨੂੰ ਵਧਾਈ ਦਿੰਦਾ।
ਜਿਵੇਂ ਤੁਹਾਡੇ ਇੱਥੇ ਤੁਹਾਨੂੰ ਆਜ਼ਾਦੀ ਮਿਲੀ ਹੈ, ਉਵੇਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਵੀ ਆਜ਼ਾਦੀ ਮਿਲੀ ਹੈ। ਤੇ ਮੈਂ ਸੰਗਰੂਰ ਵਾਲਿਓ, ਅੱਜ ਦੇਖ ਲਓ ਪਟਿਆਲੇ ਵਾਲਿਆਂ ਦਾ ਇਕੱਠ, ਵੀਹ ਤਰੀਕ ਨੂੰ ਤੁਹਾਡੀ ਵਾਰੀ ਹੈ। ਮੈਨੂੰ ਪੂਰਾ ਯਕੀਨ ਹੈ ਤੁਸੀਂ ਪਟਿਆਲੇ ਤੋਂ ਵੀ ਅੱਗੇ ਟੱਪ ਕੇ ਇੰਨੇ ਗੱਦਾਰਾਂ ਨੂੰ ਪਛਾਣੋਗੇ ਤੇ ਪੰਜਾਬ ਨੂੰ ਬਚਾ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਪੰਜਾਬ ਵਿੱਚ ਪੰਜਾਬੀਆਂ ਦਾ ਰਾਜ, ਖਾਲਸਾ ਪੰਥ ਦਾ ਰਾਜ ਲੈ ਕੇ ਆਉਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।